ਇੱਕ ਵਾਰ ਉਬਾਲ ਆਉਂਦਾ, ਸਰਕਾਰ ਡਰਦੀ ਵੀ ਆ, ਪਰ ਇਹ ਹੈ ਕਿ ਅਸਲ ਵਿੱਚ ਸਰਕਾਰ ਜਿਹੜਾ ਕਿ ਉਹਨੂੰ ਇਹ ਹੋ ਗਿਆ ਕਿ ਇਹਨਾਂ ਦੇ ਧਰਨੇ ਜਿਹੜੇ ਆ ਇੱਦਾਂ ਚੱਲਦੇ ਰਹਿਣੇ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਮੈਂ ਸਟੇਜ ਤੋਂ ਵੀ ਇਹ ਕਹਿ ਕੇ ਆਇਆ ਕਿ ਅਸਲ ਵਿੱਚ ਸਰਕਾਰਾਂ ਨੂੰ ਫਰਕ ਉਦੋਂ ਪੈਂਦਾ ਕਿ ਜਦੋਂ ਸਰਕਾਰਾਂ ਨੂੰ ਮਹਿਸੂਸ ਹੋਵੇ ਕਿ ਜਿਹੜਾ ਸ਼ਾਂਤਮਈ ਸੰਘਰਸ਼ ਚੱਲ ਰਿਹਾ, ਕਿ ਜੇ ਇਹਦੇ ਤੇ ਧਿਆਨ ਨਾ ਦਿੱਤਾ ਤੇ ਇੱਕ ਜ਼ਲਜ਼ਲਾ ਆ ਸਕਦਾ। 1947 ਤੋਂ ਲੈ ਕੇ ਹੁਣ ਤੱਕ ਜਿਹੜੀ ਆ ਉਹ ਕੌਮ ਇੱਥੋਂ ਹੀ ਮਾਰ ਖਾਂਦੀ ਆ ਰਹੀ ਆ ਕਿ ਅਸੀਂ ਸਰਕਾਰਾਂ ਦੇ ਲਾਰਿਆਂ ਤੇ, ਵਾਅਦਿਆਂ ਤੇ ਯਕੀਨ ਕਰ ਲੈਂਦੇ ਹਾਂ ਤੇ ਸੰਘਰਸ਼ ਨੂੰ ਮੱਠਾ ਕਰ ਦਿੰਦੇ ਹਾਂ। ਜੇ ਅਸੀਂ ਕਹੀਏ ਕਿ ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਸਰੂਪਾਂ ਦੀ ਚਿੰਤਾ ਜਾਂ ਬੇਅਦਬੀ ਦੀ ਚਿੰਤਾ, ਇਹ ਨਹੀਂ ਅਸੀਂ ਮੰਨ ਸਕਦੇ। ਸਿਆਸਤ ਤੇ ਹੈ, ਪਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹਦੇ ਕਰਕੇ ਬਰੀ ਕਰ ਦਈਏ, ਇਹ ਵੀ ਨਹੀਂ ਕਰ ਸਕਦੇ। ਦੋਵੇਂ ਪਾਸੇ ਜਿਹੜਾ ਕਿ ਹੈ ਕਸੂਰ, ਤੇ ਉਹ ਇਸ ਕਰਕੇ ਹੀ ਆ ਕਿ ਸਿਆਸਤ ਇਸ ਕਰਕੇ ਹੋ ਰਹੀ ਹੈ ਕਿਉਂਕਿ ਆਪਣਾ ਧਰਮ ਵਾਲਾ ਪਾਸਾ ਜਿਹੜਾ ਉਹ ਕਮਜ਼ੋਰ ਹੋ ਚੁੱਕਾ। ਜ਼ਾਲਮ ਹਕੂਮਤਾਂ ਦੇ ਵਿਰੁੱਧ ਸੰਘਰਸ਼ ਦਾ ਬਿਗਲ ਵੱਜਦਾ ਰਿਹਾ, ਉਹ ਬਿਗਲ ਵੱਜਣਾ ਚਾਹੀਦਾ, ਪਰ ਇਹਨਾਂ ਮੁੱਦਿਆਂ ਤੇ ਨਹੀਂ ਕਿ ਜਦੋਂ ਸ਼੍ਰੋਮਣੀ ਕਮੇਟੀ ਫਸਦੀ ਆ ਵੀ ਉਦੋਂ ਤੁਸੀਂ ਮੁੱਖ ਮੰਤਰੀ ਨੂੰ ਤਲਬ ਕਰ ਲਓ।
ਮਸਲੇ ਪਹਿਲਾਂ ਚੁੱਕਣੇ ਚਾਹੀਦੇ ਸੀ। ਸਰਸੇ ਵਾਲਾ ਮਸਲਾ ਪਹਿਲਾਂ ਚੁੱਕਿਆ ਹੁੰਦਾ, ਹੋਰ ਕਈ ਮਸਲੇ ਸੀ ਪੰਥ ਦੇ, 328 ਸਰੂਪਾਂ ਦੀ ਗੱਲ ਸੀ ਜਾਂ ਟਾਵਰ ਤੇ ਬੈਠਾ ਹੋਇਆ ਗੁਰਜੀਤ ਸਿੰਘ, ਭਾਈ ਗੁਰਜੀਤ ਸਿੰਘ ਸੀ, ਉਹ ਮਸਲੇ ਪਹਿਲਾਂ ਚੁੱਕਣੇ ਚਾਹੀਦੇ।
ਬਿਲਕੁਲ, ਬਿਲਕੁਲ ਜੀ। ਸਾਡੀ ਕੌਮ ਦੇ ਉੱਤੇ ਜ਼ੁਲਮ ਹੁੰਦਾ, ਨੌਜਵਾਨ ਜਿਹੜੇ ਨੇ ਸਾਡੇ ਫੜ ਕੇ ਜਿਹੜੇ ਆ ਕਿ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਤੇ ਪਿੰਡਾਂ ਦੇ ਵਿੱਚ ਇੱਕ ਜ਼ਬਰ ਤੇ ਜ਼ੁਲਮ ਦਾ ਦੌਰ ਚਲਾਇਆ ਇਹੋ ਜਿਹਾ ਕਿ ਨੌਜਵਾਨਾਂ ਨੂੰ ਜਿਹੜਾ ਕਿ ਇੱਥੋਂ ਤੱਕ ਕਿਹਾ ਗਿਆ ਕਿ ਤੁਸੀਂ ਕਿਸੇ ਵੀ ਪ੍ਰੋਟੈਸਟ ਦੇ ਵਿੱਚ ਸ਼ਾਮਲ ਨਹੀਂ ਹੋਣਾ। ਉਹਨਾਂ ਦੇ ਉਂਗਲਾਂ ਦੇ ਨਿਸ਼ਾਨ ਲਏ ਜਾਂਦੇ ਆ, ਉਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਜਿੰਨੀ ਵੀ ਆਜ਼ਾਦੀ ਜਿਹੜੀ ਆ ਕਿ ਉਹ ਦਬਾਈ ਜਾਂਦੀ ਆ। ਵੀ ਉਸ ਵੇਲੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਕਿ ਇਹ ਸਟੈਂਡ ਲੈਣਾ ਚਾਹੀਦਾ, ਉਸ ਵੇਲੇ ਤਲਬ ਕਰਨਾ ਚਾਹੀਦਾ।
ਕੌਮੀ ਇਨਸਾਫ ਮੋਰਚੇ ਦੇ 3 ਸਾਲ ਹੋ ਚੁੱਕੇ ਆ ਤੇ ਅੱਜ ਇੱਕ ਵੱਡਾ ਇਕੱਠ ਤੇ ਪ੍ਰੋਗਰਾਮ ਉਲੀਕੇ ਗਏ ਆ। ਖਾਸ ਕਰਕੇ 26 ਜਨਵਰੀ ਦਾ ਪ੍ਰੋਗਰਾਮ ਦਿੱਤਾ ਗਿਆ। 26 ਜਨਵਰੀ ਨੂੰ ਕਾਲਾ ਦਿਵਸ ਮਨਾਉਣ ਦੀ ਗੱਲ ਕਹੀ ਆ। ਟੋਲ ਪਲਾਜ਼ੇ, ਪੰਜਾਬ ਦੇ ਸਾਰੇ ਟੋਲ ਪਲਾਜ਼ੇ ਆ ਜਿਹੜੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਬੰਦ ਕਰਨ ਦੀ ਗੱਲ ਕੀਤੀ ਆ। 26 ਜਨਵਰੀ ਨੂੰ ਜਿੱਥੇ ਕਿ ਆਜ਼ਾਦੀ ਦਿਹਾੜਾ ਤੌਰ ਤੇ ਮਨਾਇਆ ਜਾਣਾ, ਉੱਥੇ ਜੇ ਪੰਥਕ ਸਭਾ ਦੀ ਗੱਲ ਕਰੀਏ, ਉਹਨਾਂ ਨੇ ਕਾਲਾ ਦਿਵਸ ਕਹਿ ਦਿੱਤਾ। ਉਹ ਕਹਿੰਦੇ ਕਿ ਦੇਸ਼ ਆਜ਼ਾਦ ਕਰਾਉਣ ਦੀ ਗੱਲ ਹੋਵੇ ਤੇ ਬਹੁਤਾਤ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ, ਪਰ ਅੱਜ ਪੰਜਾਬ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ? ਹੋਰ ਵੀ ਕਈ ਪ੍ਰੋਗਰਾਮ ਆ ਜਿਹੜੇ ਖਾਸ ਕਰਕੇ ਕੌਮੀ ਇਨਸਾਫ ਮੋਰਚੇ ਦੇ ਦਿੱਤੇ ਹੋਏ ਆ। ਕੋਸ਼ਿਸ਼ ਕਰ ਰਹੇ ਆ, ਕੌਮੀ ਇਨਸਾਫ ਮੋਰਚੇ ਦਾ ਲਾਈਵ ਵੀ ਚੱਲ ਰਿਹਾ ਤੇ ਨਾਲ ਨਾਲ ਜਿਹੜੇ ਇੱਥੇ ਪਤਵੰਤੇ ਸੱਜਣ ਆਏ ਆ, ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਆ। ਸਾਡੇ ਨਾਲ ਸਿੱਖ ਚਿੰਤਕ ਸਰਦਾਰ ਬਲਜੀਤ ਸਿੰਘ ਜੀ ਜੁੜੇ ਹੋਏ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3 ਸਾਲ ਦਾ ਸਫ਼ਰ ਹੈ, ਕਿਵੇਂ ਵੇਖ ਰਹੇ ਹੋ ਇਸ ਮੋਰਚੇ ਦਾ? ਤੁਹਾਡੀ ਹਰ ਵਾਰ ਜਦੋਂ ਵੀ ਕਾਲ ਦਿੱਤੀ ਜਾਂਦੀ ਹੈ, ਅੱਗੋਂ ਪਿੱਛੋਂ ਤੁਸੀਂ ਇੱਥੇ ਆਉਂਦੇ ਹੋ, ਕਿਵੇਂ ਵੇਖ ਰਹੇ ਹੋ ਲੰਬਾ ਸਫ਼ਰ?
ਲੰਮੇ ਸਮੇਂ ਤੋਂ ਅਸੀਂ ਸਿਰਫ ਇਹ ਕੌਮੀ ਇਨਸਾਫ ਮੋਰਚਾ, ਅਸੀਂ ਬੜੇ ਹੋਰ ਵੀ ਸੰਘਰਸ਼ ਵੇਖੇ ਆ, ਭਾਈ ਗੁਰਬਖਸ਼ ਸਿੰਘ ਖਾਲਸਾ ਦੀ ਭੁੱਖ ਹੜਤਾਲ, ਬਾਪੂ ਸੂਰਤ ਸਿੰਘ ਖਾਲਸਾ ਦੀ ਭੁੱਖ ਹੜਤਾਲ ਵੇਖੀ। ਇੱਕ ਵਾਰ ਉਬਾਲ ਆਉਂਦਾ, ਸਰਕਾਰ ਡਰਦੀ ਵੀ ਆ, ਪਰ ਇਹ ਹੈ ਕਿ ਅਸਲ ਵਿੱਚ ਸਰਕਾਰ ਜਿਹੜਾ ਕਿ ਉਹਨੂੰ ਇਹ ਹੋ ਗਿਆ ਕਿ ਇਹਨਾਂ ਦੇ ਧਰਨੇ ਜਿਹੜੇ ਆ ਇਦਾਂ ਚੱਲਦੇ ਰਹਿਣੇ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ। ਮੈਂ ਸਟੇਜ ਤੋਂ ਵੀ ਇਹ ਕਹਿ ਕੇ ਆਇਆ ਕਿ ਅਸਲ ਵਿੱਚ ਸਰਕਾਰਾਂ ਨੂੰ ਫਰਕ ਉਦੋਂ ਪੈਂਦਾ ਕਿ ਜਦੋਂ ਸਰਕਾਰਾਂ ਨੂੰ ਮਹਿਸੂਸ ਹੋਵੇ ਕਿ ਜਿਹੜਾ ਸ਼ਾਂਤਮਈ ਸੰਘਰਸ਼ ਚੱਲ ਰਿਹਾ, ਕਿ ਜੇ ਇਹਦੇ ਤੇ ਧਿਆਨ ਨਾ ਦਿੱਤਾ ਤੇ ਇੱਕ ਜਲਜਲਾ ਆ ਸਕਦਾ। ਉਹ ਅਹਿਸਾਸ ਜਿਹੜਾ ਵਾ ਕਿ ਸਰਕਾਰ ਨੂੰ ਹੋਣਾ ਹਟ ਗਿਆ। ਇਹ ਹੁਣ ਸਾਡੀ ਕੌਮ ਦੀ ਜ਼ਿੰਮੇਵਾਰੀ ਹੈ ਕਿ ਸਰਕਾਰ ਨੂੰ ਉਹ ਅਹਿਸਾਸ ਕਿਵੇਂ ਕਰਾਉਣਾ। ਅਸੀਂ ਰੋਸ ਪ੍ਰਗਟ ਕਰਦੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ, ਆਵਾਜ਼ ਬੁਲੰਦ ਕਰਦੇ ਹਾਂ, ਵੱਖ-ਵੱਖ ਮੰਚਾਂ ਤੇ ਸੰਘਰਸ਼ ਲੜਦੇ ਹਾਂ, ਪਰ ਇਹ ਕੌਮ ਦਾ ਗੁੱਸਾ, ਕੌਮ ਦਾ ਰੋਸ, ਕੌਮ ਦੇ ਅੰਦਰ ਇੱਕ ਜਿਹੜੀ ਤੜਫ ਉਹ ਨਜ਼ਰ ਆਉਣੀ ਚਾਹੀਦੀ ਹੈ, ਜਿਹਦੇ ਨਾਲ ਸਰਕਾਰ ਨੂੰ ਇਹ ਮਹਿਸੂਸ ਹੋਵੇ ਕਿ ਕੌਮ ਦੇ ਅੰਦਰ ਜਿਹੜੀ ਹਿਲਜੁਲ ਹੋ ਰਹੀ ਹੈ, ਕਿ ਜੇ ਇਹਦੇ ਵੱਲ ਧਿਆਨ ਨਾ ਦਿੱਤਾ ਇਹਦੇ ਸਿੱਟੇ ਜਿਹੜੇ ਆ ਕੁਝ ਨਾ ਕੁਝ ਜਿਹੜੇ ਆ।
ਅੱਛਾ ਸਰਦਾਰ ਬਲਜੀਤ ਸਿੰਘ ਜੀ, ਕੌਮੀ ਇਨਸਾਫ ਮੋਰਚੇ ਤੋਂ ਪਿੱਛੇ ਚੱਲ ਜਾਈਏ ਜੇ ਆਪਾਂ, ਤੁਸੀਂ ਗੁਰਬਖਸ਼ ਸਿੰਘ ਦੀ ਗੱਲ ਕੀਤੀ ਆ, ਜਲਜਲਾ ਤੇ ਆਇਆ ਸੀ, ਸਾਡਾ ਸਾਰਾ ਭਾਈਚਾਰਾ ਇੱਥੇ ਆ ਗਿਆ, ਇੱਥੋਂ ਤੱਕ ਕਿ ਸਿੰਗਰ ਭਾਈਚਾਰਾ ਬਹੁਤਾਤ 'ਚ ਇੱਥੇ ਆਇਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਪੂ ਸੂਰਤ ਸਿੰਘ ਵਾਰੀ ਜਲਜਲਾ ਤੇ ਆਇਆ ਸੀ, ਬਰਗਾੜੀ 'ਚ ਮੋਰਚਾ ਲੱਗਾ, ਜਲਜਲਾ ਤੇ ਆਇਆ ਸੀ। ਹੁਣ ਲੋਕ ਕਰਨ ਵੀ ਕੀ, ਲੱਭਦਾ ਕੁਛ ਨਹੀਂ। ਅਗਲੇ ਪਾਸੇ ਕਹਿ ਦਿੱਤਾ ਜਾਂਦਾ ਕਿ ਬਾਅਦ 'ਚ ਵੇਖ ਗਿਆ ਮੋਰਚਾ, ਲੋਕ ਇਹ ਸੋਚ ਕੇ ਪਿੱਛੇ। ਕੀ ਲੱਗਦਾ ਕਾਰਨ ਇਹੋ ਜਿਹੇ ਨਹੀਂ ਲੱਗਦਾ?
ਨਹੀਂ, ਕਾਰਨ ਇਹ ਹੈ ਕਿ ਅਸਲ ਵਿੱਚ ਸਾਡੀ ਲੀਡਰਸ਼ਿਪ ਦੀ ਕਮਜ਼ੋਰੀ ਮੈਂ ਕਹਿ ਸਕਦਾ ਕਿ ਜਿਸ ਵੇਲੇ ਜਦੋਂ ਕੌਮ ਨੇ ਆਪਣੀ ਤਾਕਤ ਵਿਖਾਈ, ਸਰਕਾਰ ਦੇ ਵਿੱਚ ਡਰ ਪੈਦਾ ਹੋਇਆ, ਪਰ ਸਰਕਾਰ ਛਲ ਕਪਟ ਵਰਤ ਕੇ ਜਿਹੜਾ ਕਿ ਗੱਲਾਂ ਬਾਤਾਂ ਦੇ ਵਿੱਚ ਉਲਝਾ ਕੇ ਵੀ ਤੁਸੀਂ ਅਸੀਂ ਇੰਨਾ ਦਿਨ ਸਾਨੂੰ ਦਿਓ, ਅਸੀਂ ਆ ਕਰਾਂਗੇ। ਅਸੀਂ ਬਰਗਾੜੀ ਵਾਲਾ ਮੋਰਚਾ ਵੀ ਵੇਖਿਆ, ਬੜੇ ਉਹ ਸਰਕਾਰ ਗੱਲਬਾਤ ਦੇ ਚੱਕਰਵਿਊ ਦੇ ਵਿੱਚ ਫਸਾ ਕੇ ਜਿਹੜਾ ਕਿ ਸਾਰੇ ਸੰਘਰਸ਼ ਨੂੰ ਉਹ ਸਾਬੋਤਾਜ ਕਰ ਦਿੰਦੀ ਹੈ। ਤੇ ਲੀਡਰਸ਼ਿਪ ਜਿਹੜੀ ਹੈ ਨਾ, ਇੱਕ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਵੇਲੇ ਸੰਘਰਸ਼ ਸਿਖਰ ਦੇ ਉੱਤੇ ਪਹੁੰਚਦਾ ਵੀ ਸਰਕਾਰ ਦੀ ਕੋਈ ਵੀ ਚਾਲ ਜਿਹੜੀ ਹੈ ਕੋਈ ਇਦਾਂ ਦੀ ਘੁੰਮਣ ਘੇਰੀ ਦੇ ਵਿੱਚ ਨਾ ਫਸਿਆ ਜਾਵੇ, ਉਹਨੂੰ ਇੱਕ ਵਾਰ ਸਿਰੇ ਲਾਇਆ ਜਾਵੇ। ਜਿਹੜਾ ਜਦੋਂ ਵੀ ਆਪਾਂ ਕੋਈ ਸੰਘਰਸ਼ ਆਰੰਭਦੇ ਹਾਂ ਵੀ ਉਸ ਤੋਂ ਸਰਕਾਰ ਦੀ ਗੱਲਬਾਤ ਦੇ ਵਿੱਚ ਆ ਕੇ ਕਿਸੇ ਵੀ ਤਰੀਕੇ ਦੇ ਨਾਲ ਉਹਦੀਆਂ ਕਪਟੀ ਸਾਜ਼ਿਸ਼ਾਂ ਦੇ ਵਿੱਚ ਫਸ ਕੇ ਲਾਰੇ ਲੱਪਿਆਂ ਦੇ ਵਿੱਚ ਨਾ ਆਇਆ ਜਾਵੇ। ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ, ਵੀ ਫੋਕੇ ਲਾਰਿਆਂ ਦੇ ਉੱਤੇ, ਫੋਕੇ ਵਾਅਦਿਆਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ। ਹੁਣ ਤੱਕ 1947 ਤੋਂ ਲੈ ਕੇ ਹੁਣ ਤੱਕ ਜਿਹੜੀ ਆ ਉਹ ਕੌਮ ਇੱਥੋਂ ਹੀ ਮਾਰ ਖਾਂਦੀ ਆ ਰਹੀ ਆ ਕਿ ਅਸੀਂ ਸਰਕਾਰਾਂ ਦੇ ਲਾਰਿਆਂ ਤੇ, ਵਾਅਦਿਆਂ ਤੇ ਯਕੀਨ ਕਰ ਲੈਂਦੇ ਆ ਤੇ ਸੰਘਰਸ਼ ਨੂੰ ਮੱਠਾ ਕਰ ਦਿੰਦੇ ਆ।
ਬਲਜੀਤ ਸਿੰਘ ਜੀ, ਜਿੱਦਣ ਬਰਗਾੜੀ ਮੋਰਚਾ ਲੱਗਾ ਸੀ ਨਾ, ਪਹਿਲੇ ਦਿਨ ਵੀ ਉੱਥੇ ਸੀ ਤੇ ਮੈਂ ਐਂਡ ਵਾਲੇ ਦਿਨ ਵੀ ਵੇਖਿਆ। ਪਹਿਲੇ ਦਿਨ ਕਿਹਾ ਗਿਆ ਸੀ ਇੱਥੇ ਹੀ ਸਰਕਾਰ ਆਊਗੀ, ਇੱਥੇ ਹੀ ਗੱਲਬਾਤ ਹੋਊਗੀ, ਮੰਗਾਂ ਮੰਨੀਆਂ ਜਾਣਗੀਆਂ ਤੇ ਉੱਠਾਂਗੇ। ਲਾਸਟ ਦੇ ਵਿੱਚ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਸਰਕਾਰ ਆਈ ਵੀ, ਸਰਕਾਰੀ ਅਧਿਕਾਰੀ ਆਏ, ਮੰਤਰੀ ਸਾਹਿਬਾਨ ਆਏ। ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਭਰੋਸੇ 'ਚ ਲਿਆ ਗਿਆ, ਪਰ ਭਰੋਸੇ 'ਚ ਲੈਣ ਤੋਂ ਬਾਅਦ ਇੱਕ ਵੱਡਾ ਨੁਕਸਾਨ ਵੀ ਹੋਇਆ ਕੌਮ ਦਾ। ਅੱਜ ਵੀ ਝੱਲ ਰਹੇ ਆ। ਵੇਖਿਆ ਜਾ ਰਿਹਾ ਕਿ ਕੌਮ ਦੀ ਤਰਾਸਦੀ ਹੈ। ਇੱਕ ਪਾਸੇ ਟਾਵਰ ਤੇ 400 ਫੁੱਟ ਟਾਵਰ ਦੇ ਉੱਪਰ ਠੰਡ ਮਾਣ ਰਿਹਾ ਹਨਾ, ਉਹਨੇ ਗਰਮੀਆਂ ਵੀ ਝੱਲੀਆਂ, ਠੰਡ ਵੀ ਝੱਲੀ ਤੇ ਕਾਨੂੰਨ ਬਣਾਉਣ ਦੀ ਗੱਲ ਕਰ ਰਿਹਾ। ਇੱਧਰ ਬੰਦੀ ਸਿੰਘਾਂ ਦੀ ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਆ, ਪਰ ਖਿੰਡਿਆ ਪੁੰਡਿਆ ਜਿਹਾ ਲੱਗ ਰਿਹਾ। ਕਿਤੇ ਕਿਸਾਨ ਬੈਠੇ ਹੁੰਦੇ ਆ, ਕਿਤੇ ਸਾਨੂੰ ਸ਼ਰਾਬ ਫੈਕਟਰੀ ਬੰਦ ਕਰਾਉਣ ਵਾਸਤੇ ਵੀ ਸੰਘਰਸ਼ ਹੀ ਕਰਨਾ ਪੈਂਦਾ, ਨੌਕਰੀ ਲੈਣ ਵਾਸਤੇ ਵੀ ਸੰਘਰਸ਼ ਕਰਨਾ ਪੈਂਦਾ।
ਹਾਂ, ਨਹੀਂ, ਬਿਲਕੁਲ ਗੱਲ ਇਹੀ ਹੈ ਕਿ ਅਸੀਂ ਜਿਹੜਾ ਜਿੰਨਾ ਵੀ ਹੁਣ ਤੱਕ ਅਸੀਂ ਵੇਖਿਆ ਕਿ ਸਾਡੇ ਸੰਘਰਸ਼ ਸਿਖਰ ਤੇ ਪਹੁੰਚ ਕੇ ਜਿਹੜੇ ਨਾਕਾਮ ਹੁੰਦੇ ਨਾ, ਵੀ ਉਹਦਾ ਕਾਰਨ ਇਹੀ ਆ ਕਿ ਅਸੀਂ ਜਿਸ ਵੇਲੇ ਸਰਕਾਰ ਪੂਰੀ ਤਰ੍ਹਾਂ ਕਸੂਤੀ ਫਸੀ ਹੁੰਦੀ ਆ ਤੇ ਉਸ ਵੇਲੇ ਉਹ ਕੋਈ ਨਾ ਕੋਈ ਤਰੀਕਾ ਲੱਭਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਕਿਸੇ ਨਾ ਕਿਸੇ ਲੀਡਰ ਨੂੰ, ਕਿਸੇ ਜਥੇਬੰਦੀ ਨੂੰ ਜਾਂ ਤੇ ਗੱਲਬਾਤ ਦੇ ਵਿੱਚ ਉਲਝਾ ਕੇ ਜਿਹੜਾ ਕਿ ਇਹਨੂੰ ਜਿਹੜਾ ਟਾਈਮ ਲੈ ਲਿਆ ਜਾਵੇ ਥੋੜ੍ਹਾ ਬਹੁਤਾ, ਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਸੰਘਰਸ਼ ਮੱਠਾ ਆਪਣੇ ਆਪ ਹੀ ਪੈ ਜਾਂਦਾ। ਤੇ ਜਾਂ ਫਿਰ ਜਿਹੜਾ ਕਿ ਸਾਡੀ ਲੀਡਰਸ਼ਿਪ ਜਿਹੜੀ, ਅਸੀਂ ਕਿਸਾਨ ਮੋਰਚਾ ਇੱਕ ਦੁਨੀਆ ਦੀ ਮਿਸਾਲ ਹੈ, ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋਈ, ਤੇ ਉਹ ਵੀ ਅਸੀਂ ਵੇਖਦੇ ਹਾਂ ਕਿ ਉਸ ਵੇਲੇ ਉਹਨਾਂ ਨੇ ਵਾਅਦੇ ਕੀਤੇ ਵੀ ਇੱਕ ਵਾਰ ਤੁਸੀਂ ਉੱਠ ਜਾਓ, ਅਸੀਂ ਸਾਰਾ ਕੁਝ ਜਿਹੜਾ ਤੁਹਾਡੀਆਂ ਮੰਗਾਂ ਮੰਨ ਲਵਾਂਗੇ। ਤੇ ਆਪਣੇ ਜਿਹੜੇ ਦਾਨਸ਼ਵਰ ਕਹਿੰਦੇ ਰਹੇ ਵੀ ਹੁਣ ਨਾ ਉੱਠਿਓ, ਜੇ ਉੱਠਣਾ ਤੇ ਜਦੋਂ ਤੱਕ ਉਹ ਪੂਰੀ ਤਰ੍ਹਾਂ ਮੰਨੀਆਂ ਨਹੀਂ ਜਾਂਦੀਆਂ ਫੇਰ ਉੱਠਿਓ। ਪਰ ਜਿਹੜੇ ਉੱਠ ਪਏ ਵੀ ਅਜੇ ਤੱਕ ਦੇਖ ਰਹੇ, ਹੁਣ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਕਦੀ ਸ਼ੰਭੂ ਬਾਰਡਰ ਤੇ, ਹੁਣ ਤੇ ਉਹ ਦਿੱਲੀ ਤੱਕ ਜਾਣ ਨਹੀਂ ਦਿੰਦੇ। ਉਸ ਤੋਂ ਬਾਅਦ ਤੇ ਉਹਨਾਂ ਨੇ ਦਿੱਲੀ ਦਾ ਰਾਹ ਹੀ ਬੰਦ ਕਰ ਦਿੱਤਾ ਵੀ ਜੇ ਸੰਘਰਸ਼ ਉੱਠਦਾ ਤੇ ਆਪਣੇ ਪੰਜਾਬ ਦੀ ਹੱਦ ਨਹੀਂ ਤੁਸੀਂ ਟੱਪ ਸਕਦੇ। ਤੇ ਇਹ ਅਸਲ ਵਿੱਚ ਅਸੀਂ ਸਾਡੀ ਲੀਡਰਸ਼ਿਪ ਨੂੰ ਜਿਹੜਾ ਕਿ ਇੱਕ ਵਾਰੀ ਬੈਠ ਕੇ ਜਿਹੜਾ ਨਾ ਪੱਕੇ ਤਰੀਕੇ ਦੇ ਨਾਲ ਫੈਸਲਾ ਲੈ ਕੇ ਵੀ ਸੰਘਰਸ਼ ਨੂੰ ਕਿਸ ਤਰੀਕੇ ਨਾਲ ਲੜਨਾ, ਕਿੰਨੇ ਵੱਡੇ ਪੱਧਰ ਤੇ ਲੜਨਾ, ਤੇ ਇਹਨੂੰ ਜਿਹੜਾ ਵਾ ਕਿ ਜਦੋਂ ਸਿਖਰ ਤੇ ਪਹੁੰਚ ਕੇ ਵੀ ਕੀ ਗੱਲ ਜਿਹੜੀ ਆ ਉਹ ਹੋਣ ਤੋਂ ਬਾਅਦ ਅਸੀਂ ਉੱਥੋਂ ਉੱਠਣਾ, ਉਹ ਫੈਸਲਾ ਪੱਕਾ ਕਰਨਾ ਪਊਗਾ।
ਜਿਹੜਾ ਹੁਣ ਦਾ ਚਰਚਾਵਾਂ ਚੱਲ ਰਹੀਆਂ ਜਿਹੜਾ 328 ਸਰੂਪਾਂ ਬਾਬਤ, ਇੱਥੇ ਬੜੇ ਵੱਡੇ ਪੱਧਰ ਦੀ ਗੱਲ ਚੁੱਕੀ ਗਈ ਸੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ ਲਗਾਤਾਰ ਹੀ। ਕਿਵੇਂ ਵੇਖਦੇ ਹੋ ਸਿੰਘ ਸਾਹਿਬਾਨ ਦਾ ਸਾਹਮਣੇ ਆਉਣਾ, ਐਸਜੀਪੀਸੀ ਪ੍ਰਧਾਨ ਦਾ ਤੇ ਸਰਕਾਰ ਦਾ ਆਹਮੋ ਸਾਹਮਣੇ, ਕਿਹਾ ਜਾ ਰਿਹਾ ਕਿ ਸਿਆਸਤ ਤੋਂ ਪ੍ਰੇਰਿਤ ਆ 328 ਸਰੂਪਾਂ ਦਾ ਮਸਲਾ?
ਨਹੀਂ, ਬਿਲਕੁਲ। ਅਸਲ ਵਿੱਚ ਜਿਹੜਾ ਕਿ ਸਰਕਾਰ ਜਿਹੜੀ ਆ ਨਾ, ਜੋ ਕੁਝ ਵੀ ਆ, ਇਹ ਜੇ ਅਸੀਂ ਕਹੀਏ ਕਿ ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਸਰੂਪਾਂ ਦੀ ਚਿੰਤਾ ਜਾਂ ਬੇਅਦਬੀ ਦੀ ਚਿੰਤਾ, ਇਹ ਨਹੀਂ ਅਸੀਂ ਮੰਨ ਸਕਦੇ। ਸਿਆਸਤ ਤੇ ਹੈ, ਪਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹਦੇ ਕਰਕੇ ਬਰੀ ਕਰ ਦਈਏ, ਇਹ ਵੀ ਨਹੀਂ ਕਰ ਸਕਦੇ। ਦੋਵੇਂ ਪਾਸੇ ਜਿਹੜਾ ਕਿ ਹੈ ਕਸੂਰ, ਤੇ ਉਹ ਇਸ ਕਰਕੇ ਹੀ ਆ ਕਿ ਸਿਆਸਤ ਇਸ ਕਰਕੇ ਹੋ ਰਹੀ ਹੈ ਕਿਉਂਕਿ ਆਪਣਾ ਧਰਮ ਵਾਲਾ ਪਾਸਾ ਜਿਹੜਾ ਉਹ ਕਮਜ਼ੋਰ ਹੋ ਚੁੱਕਾ। ਅਸੀਂ ਆਪਣੇ ਧਰਮ ਵਾਲੇ ਪਾਸੇ ਨੂੰ ਜੇ ਮਜ਼ਬੂਤ ਕਰੀਏ, ਤਾਕਤਵਰ ਕਰੀਏ ਤੇ ਲੜੀਏ, ਤੇ ਨਾ ਸਰਕਾਰ ਸਿਆਸਤ ਕਰ ਸਕਦੀ ਹੈ ਤੇ ਨਾ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਭੱਜ ਸਕਦੀ ਹੈ। ਇਸ ਕਰਕੇ ਸਾਨੂੰ ਆਪਣੀ ਕੌਮ ਨੂੰ, ਆਪਣੇ ਧਾਰਮਿਕ ਪੱਖ ਨੂੰ ਜਿਹੜਾ ਉਹ ਮਜ਼ਬੂਤ ਕਰਨਾ ਪਊਗਾ।
ਸੀਐਮ ਤਲਬ ਕਰਨਾ ਕੀ ਲੱਗਦਾ ਤੁਹਾਨੂੰ? ਸਿਆਸਤ ਤਾਂ ਦੋਵੇਂ ਪਾਸੇ ਦੀ ਕਹਿ ਸਕਦੇ ਹਾਂ ਅਸੀਂ, ਸਿੰਘ ਸਾਹਿਬਾਨ ਦਾ ਸੀਐਮ ਸਾਹਿਬ ਨੂੰ ਤਲਬ ਕਰਨਾ।
ਹਾਂ, ਨਹੀਂ, ਇਹਦੇ ਵਿੱਚ ਜਿਹੜਾ ਕਿ ਸਰਕਾਰ ਦਾ ਹੁਣ ਤੱਕ ਜੋ ਰੋਲ ਸਿੱਖਾਂ ਦੀਆਂ ਮੰਗਾਂ ਬਾਰੇ ਜਾਂ ਸਿੱਖ ਸੰਘਰਸ਼ ਦੇ ਬਾਰੇ ਜਿਹੜਾ ਉਹ ਨਾ ਪੱਖੀ ਰਿਹਾ। ਇੱਥੋਂ ਤੱਕ ਕਿ ਸਾਡੇ ਹਰੇਕ ਜੱਦੋ-ਜਹਿਦ ਨੂੰ ਜਿਹੜਾ ਕਿ ਅੱਤਵਾਦ ਕਹਿ ਦਿੱਤਾ ਜਾਂਦਾ, ਬੜੇ ਬੁਰੇ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਤਾਕਤ ਲਾ ਕੇ ਜਿਹੜਾ ਕਿ ਉਹਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵੀ ਇਸ ਕਰਕੇ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਇਹਨਾਂ ਹਾਕਮਾਂ ਦੇ ਵਿਰੁੱਧ ਸ਼ੁਰੂ ਤੋਂ ਜਿਹੜਾ ਕਿ ਸੰਘਰਸ਼ ਇਹਨਾਂ ਨੂੰ ਤਲਬ ਕਰਨ ਦੀ ਤੇ ਜਿਹੜੀ ਇੱਕ ਵੱਖਰੀ ਚੀਜ਼ ਆ, ਜ਼ਾਲਮ ਹਕੂਮਤਾਂ ਦੇ ਵਿਰੁੱਧ ਸੰਘਰਸ਼ ਦਾ ਬਿਗਲ ਵੱਜਦਾ ਰਿਹਾ, ਉਹ ਬਿਗਲ ਵੱਜਣਾ ਚਾਹੀਦਾ। ਪਰ ਇਹਨਾਂ ਮੁੱਦਿਆਂ ਤੇ ਨਹੀਂ ਕਿ ਜਦੋਂ ਸ਼੍ਰੋਮਣੀ ਕਮੇਟੀ ਫਸਦੀ ਆ ਵੀ ਉਦੋਂ ਤੁਸੀਂ ਮੁੱਖ ਮੰਤਰੀ ਨੂੰ ਤਲਬ ਕਰ ਲਓ।
ਮਸਲੇ ਪਹਿਲਾਂ ਚੁੱਕਣੇ ਚਾਹੀਦੇ ਸੀ। ਸਰਸੇ ਵਾਲਾ ਮਸਲਾ ਪਹਿਲਾਂ ਚੁੱਕਿਆ ਹੁੰਦਾ, ਹੋਰ ਕਈ ਮਸਲੇ ਸੀ ਪੰਥ ਦੇ, 328 ਸਰੂਪਾਂ ਦੀ ਗੱਲ ਸੀ ਜਾਂ ਟਾਵਰ ਤੇ ਬੈਠਾ ਹੋਇਆ ਗੁਰਜੀਤ ਸਿੰਘ, ਭਾਈ ਗੁਰਜੀਤ ਸਿੰਘ ਸੀ, ਉਹ ਮਸਲੇ ਪਹਿਲਾਂ ਚੁੱਕਣੇ ਚਾਹੀਦੇ।
ਬਿਲਕੁਲ ਬਿਲਕੁਲ ਜੀ, ਜਦੋਂ ਸਾਡੀ ਕੌਮ ਦੇ ਉੱਤੇ ਜ਼ੁਲਮ ਹੁੰਦਾ, ਨੌਜਵਾਨ ਜਿਹੜੇ ਨੇ ਸਾਡੇ ਫੜ ਕੇ ਜਿਹੜੇ ਆ ਕਿ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਤੇ ਪਿੰਡਾਂ ਦੇ ਵਿੱਚ ਇੱਕ ਜ਼ਬਰ ਤੇ ਜ਼ੁਲਮ ਦਾ ਦੌਰ ਚਲਾਇਆ ਇਹੋ ਜਿਹਾ ਕਿ ਨੌਜਵਾਨਾਂ ਨੂੰ ਜਿਹੜਾ ਕਿ ਇੱਥੋਂ ਤੱਕ ਕਿਹਾ ਗਿਆ ਕਿ ਤੁਸੀਂ ਕਿਸੇ ਵੀ ਪ੍ਰੋਟੈਸਟ ਦੇ ਵਿੱਚ ਸ਼ਾਮਲ ਨਹੀਂ ਹੋਣਾ। ਉਹਨਾਂ ਦੇ ਉਂਗਲਾਂ ਦੇ ਨਿਸ਼ਾਨ ਲਏ ਜਾਂਦੇ ਆ, ਉਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਜਿੰਨੀ ਵੀ ਆਜ਼ਾਦੀ ਜਿਹੜੀ ਆ ਕਿ ਉਹ ਦਬਾਈ ਜਾਂਦੀ ਆ। ਵੀ ਉਸ ਵੇਲੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਕਿ ਇਹ ਸਟੈਂਡ ਲੈਣਾ ਚਾਹੀਦਾ, ਉਸ ਵੇਲੇ ਤਲਬ ਕਰਨਾ ਚਾਹੀਦਾ ਵੀ ਹੁਣ ਜਦੋਂ ਸ਼੍ਰੋਮਣੀ ਕਮੇਟੀ ਫਸ ਰਹੀ ਹੈ ਵੀ ਉਦੋਂ ਤੁਸੀਂ ਮੁੱਖ ਮੰਤਰੀ ਨੂੰ ਤਲਬ ਕਰ ਲਓ ਤੇ ਦਿਖਾਓ ਕਿ ਅਕਾਲ ਤਖਤ ਸੁਪਰੀਮ ਆ। ਇਹ ਸੁਪਰੀਮ ਇਦਾਂ ਨਹੀਂ ਹੋਣਾ, ਸੁਪਰੀਮ ਹੋਣਾ ਵਾ ਕਿ ਜਦੋਂ ਵੀ ਜ਼ੁਲਮ ਤੇ ਜ਼ਬਰ ਹੁੰਦਾ ਕੌਮ ਦੇ ਉੱਤੇ, ਤੁਸੀਂ ਸੰਘਰਸ਼ ਦਾ ਬਿਗਲ ਵਜਾਓ। ਸਿਰਫ ਤਲਬ ਕਰਨ ਨਾਲ ਵੀ ਕੁਝ ਨਹੀਂ ਹੋਣਾ, ਤੁਸੀਂ ਉੱਥੋਂ ਸੰਘਰਸ਼ ਦਾ ਐਲਾਨ ਕਰੋ, ਸਾਰੀ ਜਥੇਬੰਦੀਆਂ ਨੂੰ ਸੱਦਾ ਦਿਓ ਕਿ ਅਸੀਂ ਜਿਹੜਾ ਕਿ ਮਿੱਥ ਕੇ ਸਰਕਾਰ ਦੇ ਖਿਲਾਫ ਆ ਸੰਘਰਸ਼ ਲੜਨਾ ਤੇ ਇਹ ਜਿਹੜੀਆਂ ਪ੍ਰਾਪਤੀਆਂ ਅਸੀਂ ਕਰਨੀਆਂ ਕੌਮ ਲਈ।
ਸਰ, ਤੁਹਾਡੀਆਂ ਕਿਤਾਬਾਂ ਦੇ ਵਿੱਚ ਸੰਘਰਸ਼ ਦੀਆਂ ਬਾਤਾਂ ਵੀ ਪਈਆਂ, ਮੈਂ ਪੜ੍ਹੀਆਂ ਵੀ ਆ ਕੁਛ, ਪਿਛਲੇ ਸੰਘਰਸ਼ ਦੀਆਂ ਬਾਤਾਂ ਵੀ ਪਈਆਂ। ਹੁਣ ਕਿਵੇਂ ਵੇਖ ਰਹੇ ਹੋ ਸਰਕਾਰ ਨੂੰ? ਹੁਣ ਵੀ ਰੋਜ਼ਾਨਾ ਐਨਕਾਊਂਟਰ, ਨੌਜਵਾਨੀ ਕਤਲ, ਪੰਜਾਬ 'ਚ ਨਸ਼ਾ, ਪੰਜਾਬ ਦੇ ਹਾਲਾਤ ਬਦਤਰ, ਫਿਰੌਤੀਆਂ ਮੰਗਣੀਆਂ, ਰੋਜ਼ਾਨਾ ਕਤਲ ਹੋਣੇ, ਨਵੇਂ ਸਾਲ ਦੇ ਕੁਝ ਦਿਨ ਲੰਘੇ ਅਜੇ ਤੇ ਕਈ ਕਤਲ ਹੋ ਚੁੱਕੇ ਹੁਣ ਤੱਕ।
ਸਰਕਾਰਾਂ ਜਿਹੜੀਆਂ ਜਿੰਨੀਆਂ ਵੀ ਆ ਰਹੀਆਂ ਨੇ, ਅਸਲ ਵਿੱਚ ਸਾਡੀ ਜਿਹੜੀ ਸਭ ਤੋਂ ਵੱਡੀ ਕਮਜ਼ੋਰੀ ਇਹ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਹੁਣ ਤੱਕ ਕਈ ਮੌਕੇ ਸਾਡੇ ਕੋਲ ਇਹੋ ਜਿਹੇ ਆਏ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਪੰਥਕ ਸਿਆਸਤ ਖੜ੍ਹੀ ਕਰ ਸਕਦੇ ਸੀ ਜਿਹੜੀ ਵਧੀਆ ਤਰੀਕੇ ਦੇ ਨਾਲ ਕੌਮ ਦੇ ਹੱਕਾਂ ਦੀ ਗੱਲ ਕਰੇ। ਤੁਸੀਂ ਦੇਖੋ ਕਿ ਆਪਾਂ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੜ ਰਹੇ ਹਾਂ ਤੇ ਦੂਜੇ ਪਾਸੇ ਤਾਮਿਲਨਾਡੂ ਦੇ ਵਿੱਚ ਰਾਜੀਵ ਗਾਂਧੀ, ਜਿਹੜਾ ਕਿ ਇੱਕ ਪ੍ਰਧਾਨ ਮੰਤਰੀ ਰਿਹਾ, ਜਿਹਦੀ ਦੁਨੀਆ ਭਰ ਦੇ ਵਿੱਚ ਪਛਾਣ ਸੀ, ਉਹਦੇ ਕਤਲ ਕੇਸ ਦੇ ਵਿੱਚ ਜਿਹੜੇ ਸੰਤ ਬੰਦੀ ਤਾਮਿਲ ਸੀਗੇ ਜਿਹੜੇ, ਉਹਨਾਂ ਦੀਆਂ ਰਿਹਾਈਆਂ 2022 ਦੇ ਵਿੱਚ ਹੋਈਆਂ। ਉਹ ਇਸ ਲਈ ਹੋਈਆਂ ਕਿ ਕਿਉਂਕਿ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੇ ਸਟੈਂਡ ਲਿਆ, ਉੱਥੋਂ ਦੇ ਮੁੱਖ ਮੰਤਰੀ ਜਿਹੜੇ ਉਹ ਸਟੈਂਡ ਲੈਂਦੇ ਰਹੇ ਕਿਉਂਕਿ ਉਹਨਾਂ ਨੇ ਆਪਣੀ ਸਿਆਸਤ ਜਿਹੜੀ ਹੈ ਉਹ ਖੜ੍ਹੀ ਕੀਤੀ ਹੈ। ਅਸੀਂ ਪੰਜਾਬ ਦੇ ਵਿੱਚ ਪੰਥਕ ਸਿਆਸਤ ਜਿਹੜੀ ਆ ਉਹ ਖੜ੍ਹੀ ਨਹੀਂ ਕਰ ਸਕੇ, ਜਦੋਂ ਮੌਕੇ ਆਏ ਉਦੋਂ ਵੀ ਨਹੀਂ ਕਰ ਸਕੇ। ਤੇ ਇਸ ਕਰਕੇ ਸਾਡੇ ਉੱਤੇ ਕਦੀ ਬੇਅੰਤਾ ਬੁੱਚੜ ਰਾਜ ਕਰਦਾ ਰਿਹਾ, ਕਦੀ ਬਾਦਲਕਿਆਂ ਵਰਗੀ ਗੱਦਾਰ ਜੁੰਡਲੀ ਜਿਹੜੀ ਆ ਉਹ ਰਾਜ ਕਰਦੀ ਰਹੀ ਹੈ, ਜਿਹੜੀ ਕਿ ਬੰਦੀ ਸਿੰਘਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਹੁੰਦੀ ਰਹੀ ਹੈ। ਕਦੀ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਨੇ ਉਹ ਰਾਜ ਕਰਦੇ ਰਹੇ ਕਿ ਜਿਹੜੇ ਲਿਸਟਾਂ ਬਣਾ ਬਣਾ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਦਿੰਦੇ ਰਹੇ ਆ ਕਿ ਕੈਨੇਡਾ ਦੇ ਵਿੱਚ ਆਹ ਜਿਹੜੇ ਬੰਦੇ ਨੇ ਵੀ ਇਹ ਜਿਹੜੇ ਨੇ ਇਹਨਾਂ ਤੇ ਕਾਬੂ ਕੀਤਾ ਜਾਵੇ। ਤੇ ਹੁਣ ਭਗਵੰਤ ਮਾਨ ਵਰਗੇ ਆ ਜਿਹੜੇ ਕਿ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਰਹੇ ਆ। ਤੇ ਕਾਰਨ ਇਹੀ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਆਪਣੀ ਸਿਆਸਤ ਜਿਹੜੀ ਹੈ ਉਹ ਕਾਇਮ ਕਰਨੀ ਚਾਹੀਦੀ ਹੈ, ਮਜ਼ਬੂਤ ਕਰਨੀ ਚਾਹੀਦੀ ਹੈ। ਫਿਰ ਸਰਕਾਰਾਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਕਿ ਉਹਨਾਂ ਨੂੰ ਸੰਘਰਸ਼ ਤੋਂ ਡਰ ਲੱਗਦਾ, ਉਹਨਾਂ ਨੂੰ ਖਾੜਕੂਪਣੇ ਤੋਂ ਡਰ ਲੱਗਦਾ। ਇਸ ਕਰਕੇ ਪੰਜਾਬ ਦੇ ਵਿੱਚ ਹਿਲਜੁਲ ਹੁੰਦੀ ਆ। ਇਹਨਾਂ ਨੂੰ ਹਥਿਆਰਾਂ ਦਾ ਤਾਂ ਮੁਸ਼ਕ ਆ ਜਾਂਦਾ ਵੀ ਹਥਿਆਰ ਪੰਜਾਬ ਦੇ ਵਿੱਚ ਦਾਖਲ ਹੋ ਗਏ ਤੇ ਫੜ ਲਓ, ਫੜ ਵੀ ਲਏ ਜਾਂਦੇ ਆ, ਪਰ ਨਸ਼ਿਆਂ ਦਾ ਮੁਸ਼ਕ ਨਹੀਂ ਆਉਂਦਾ, ਕਿਉਂਕਿ ਉਹ ਨਸ਼ੇ ਇਹਨਾਂ ਦੇ ਫਿੱਟ ਬਹਿੰਦੇ ਆ। ਨਸ਼ਿਆਂ ਦੇ ਨਾਲ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਗਰਕ ਕਰਨਾ ਤੇ ਉਹਦੇ ਨਾਲ ਇਹ ਚਾਹੁੰਦੇ ਆ ਕਿ ਪੰਜਾਬ ਦੀ ਨੌਜਵਾਨੀ ਦੇ ਵਿੱਚ ਜਿਹੜੀ ਆ ਕਿ ਸਾਹ ਸਾਤੀ ਨਾ ਰਹੇ, ਕਿ ਜਿਵੇਂ ਪੰਜਾਬ ਦਾ ਇੱਕ ਵਿਰਸਾ ਰਿਹਾ ਜ਼ਾਲਮ ਹਕੂਮਤਾਂ ਦੇ ਖਿਲਾਫ ਲੜਨ ਦਾ, ਸੰਘਰਸ਼ ਕਰਨ ਦਾ, ਵੀ ਉਹ ਜਜ਼ਬਾ ਜੇ ਖਤਮ ਕਰਨਾ ਤੇ ਉਹਦਾ ਇਹੀ ਹੱਲ ਆ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਡੋਬ ਦਿੱਤਾ ਜਾਵੇ। ਤੇ ਇਹੀ ਕਾਰਨ ਆ ਕਿ ਨਸ਼ੇ ਜਿਹੜੇ ਆ ਉਹ ਬੇਰੋਕ ਟੋਕ ਆ ਰਹੇ ਆ, ਵਰਤਾਏ ਜਾ ਰਹੇ ਆ, ਨਸ਼ਿਆਂ ਵਾਲੇ ਨਹੀਂ ਫੜੇ ਜਾ ਰਹੇ। ਆਪਣਾ ਕੋਈ ਵੀ ਸੰਘਰਸ਼ ਉੱਠਣ ਲੱਗਦਾ, ਖਾੜਕੂ ਮੂਵਮੈਂਟ ਦੀ ਹਿਲਜੁਲ ਹੁੰਦੀ ਆ ਤੇ ਉਸੇ ਵੇਲੇ ਸਾਰੀ ਸਰਕਾਰੀ ਮਸ਼ੀਨਰੀ ਹਰਕਤ ਵਿੱਚ ਆ ਜਾਂਦੀ ਆ ਤੇ ਫੜ ਲਏ ਜਾਂਦੇ ਆ ਗੈਂਗਸਟਰ ਜਿਹੜੇ ਆ, ਉਹਨਾਂ ਦੇ ਮੁਕਾਬਲੇ ਬਣਾ ਦਿੱਤੇ ਜਾਂਦੇ ਆ। ਤੇ ਇਹ ਇੱਕ ਪਾਲਿਸੀ ਆ ਜਿਹੜੀ ਹੈ ਕਿ ਸਮਝਣੀ ਪਊਗੀ ਸਾਨੂੰ, ਤੇ ਇਹਦਾ ਹੱਲ ਇਹੀ ਆ ਕਿ ਪੰਜਾਬ ਦੇ ਵਿੱਚ ਅਸੀਂ ਜਿਹੜੀ ਆਪਣੀ ਸੰਘਰਸ਼ ਦੇ ਨਾਲ ਨਾਲ ਆਪਣੀ ਜਿਹੜੀ ਆ ਸਿਆਸਤ ਜਿਹੜੀ ਆ ਉਹ ਮਜ਼ਬੂਤ ਕਰਨੀ ਜਿਹੜੀ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ।
ਧੰਨਵਾਦ ਜੀ। ਪੀਰ ਬਲਜੀਤ ਸਿੰਘ ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਸਾਡੀ ਰਾਜਨੀਤੀ ਕਿਤੇ ਨਾ ਕਿਤੇ ਕਮਜ਼ੋਰ ਹੋ ਚੁੱਕੀ ਆ, ਸਾਨੂੰ ਪੰਥਕ ਰਾਜਨੀਤੀ ਕਿਤੇ ਨਾ ਕਿਤੇ ਕਾਇਮ ਕਰਨੀ ਪਊਗੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਜ ਕਰਨਾ ਚਾਹੁੰਦੇ ਆ ਤੇ ਪੰਥਕ ਰਾਜਨੀਤੀ। ਅੰਮ੍ਰਿਤਪਾਲ ਦੀ ਵੀ ਗੱਲ ਖੁੱਲ੍ਹ ਕੇ ਕੀਤੀ ਆ। ਉਹ ਕਹਿੰਦੇ ਕਿ ਜੇ ਉਹਨਾਂ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਜਾਂਦਾ ਗਾ ਤਾਂ ਤੇ ਰੋਜ਼ਾਨਾ ਹੋ ਰਿਹਾ ਐਨਕਾਊਂਟਰ ਤੇ ਕਿੰਤੂ ਵੀ ਕੀਤਾ ਤੇ ਨਾਲ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਪੰਜਾਬ ਦੀ ਇੱਕ ਤਰਾਸਦੀ ਆ, ਨਸ਼ਾ ਪੰਜਾਬ ਦੇ ਵਿੱਚ ਵਿਕਣਾ, ਨਸ਼ਾ ਹੋਣਾ ਇੱਕ ਪੰਜਾਬ ਦੀ ਤਰਾਸਦੀ ਹੈ ਜਿਹਦੇ ਨਾਲ ਨੁਕਸਾਨ ਹੋ ਰਿਹਾ। ਤੇ 3 ਸਾਲ ਤੋਂ ਚੱਲ ਰਹੇ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਆ। 3 ਸਾਲ ਦਾ ਸਮਾਂ ਹੋ ਗਿਆ। 3 ਸਾਲ ਤੋਂ ਬਾਅਦ ਦੇ ਵਿੱਚ ਇੱਕ ਪ੍ਰੋਗਰਾਮ ਦਿੱਤਾ ਗਿਆ ਵਾ ਮੋਰਚੇ ਵੱਲੋਂ, 26 ਜਨਵਰੀ ਨੂੰ ਕਾਲਾ ਦਿਵਸ ਤੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਜਿਹੜੇ ਆ 11 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਬੰਦ ਕਰਨ ਦੀ ਗੱਲ ਕਹੀ ਆ। ਵੇਖਦੇ ਆ ਉਹ ਤੋਂ ਬਾਅਦ ਦੀ ਰਣਨੀਤੀ, ਕਿਉਂਕਿ ਰੋਜ਼ਾਨਾ ਮੀਟਿੰਗਾਂ ਹੋ ਰਹੀਆਂ ਵਾ, ਰਣਨੀਤੀ ਕਿਉਂ ਉਲੀਕੀ ਜਾਂਦੀ ਆ। ਲੰਬਾ ਸੰਘਰਸ਼ ਤੇ ਲੰਮੇ ਸੰਘਰਸ਼ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ, ਥੋੜ੍ਹੀ ਦੇਰ ਪਹਿਲਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਕਿ ਲੰਬੇ ਸੰਘਰਸ਼ਾਂ ਦੇ ਵਿੱਚੋਂ ਜ਼ਰੂਰ ਕੁਛ ਨਾ ਕੁਛ ਮਿਲਦਾ ਵਾ। ਦੇਖਦੇ ਆ, ਇਹ ਸੰਘਰਸ਼ ਲੰਬਾ ਜ਼ਰੂਰ ਚੱਲਿਆ ਵਾ, 3 ਸਾਲ ਦਾ ਸਮਾਂ ਹੋ ਗਿਆ, ਪਰ ਬੰਦੀ ਸਿੰਘਾਂ ਦੀ ਰਿਹਾਈਆਂ ਕਿਉਂ ਰੁਕੀਆਂ ਹੋਈਆਂ? ਗੁਰੂ ਸਾਹਿਬ ਦਾ ਹੋ ਰਿਹਾ ਨਿਰਾਦਰ, ਉਹ ਤੇ ਕਾਨੂੰਨ ਕਿਉਂ ਨਹੀਂ ਬਣ ਰਿਹਾ? ਇਹ ਪ੍ਰੈਸ਼ਰ ਤੇ ਭਾਈ ਬਲਜੀਤ ਸਿੰਘ ਦੱਸ ਗਿਆ ਕਿ ਜਿੰਨਾ ਚਿਰ ਸਾਡੀ ਰਾਜਨੀਤੀ, ਖਾਸ ਕਰਕੇ ਧਾਰਮਿਕ ਰਾਜਨੀਤੀ ਪੂਰੀ ਤਰ੍ਹਾਂ ਕਾਇਮ ਨਹੀਂ ਹੁੰਦੀ, ਓਨਾ ਚਿਰ ਇਹ ਪ੍ਰੈਸ਼ਰ ਬਣ ਨਹੀਂ ਸਕਦਾ। ਵੇਖਦੇ ਹਾਂ ਧਾਰਮਿਕ ਰਾਜਨੀਤੀ ਕਿਵੇਂ ਕਾਇਮ ਹੋਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਕੌਮੀ ਇਨਸਾਫ ਮੋਰਚੇ ਦੇ ਹੋਰ ਕੀ ਪ੍ਰੋਗਰਾਮ ਉਲੀਕੇ ਜਾਂਦੇ ਆ।